ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਟਾਹਲਾ ਸਾਹਿਬ ਬਾਬੇ ਦੀਪ ਸਿੰਘ ਜੀ ਦਾ ਦਰਬਾਰ ਆ ਤੇ ਸੰਗਤ, ਪਿਆਰੀ ਸਾਧ ਸੰਗਤ ਜੀ, ਅੱਜ ਦਰਸ਼ਨ ਕਰ ਲਓ। ਅੱਜ ਐਤਵਾਰ ਦਾ ਦਿਹਾੜਾ। ਵੇਖੋ, ਸੰਗਤ ਪਰਿਕਰਮਾ ਦੀ ਸੇਵਾ ਕਰਦੀਆਂ ਹੋਈਆਂ, ਸੰਗਤਾਂ ਪਰਿਕਰਮਾ ਸਾਫ਼ ਕਰਦੀਆਂ ਹੋਈਆਂ। ਵੇਖੋ, ਕਿੱਡੀ ਰੀਝ ਨਾਲ ਸੰਗਤਾਂ ਜਿਹੜੀਆਂ ਉਹ ਪਰਿਕਰਮਾ ਦੀ ਸੇਵਾ ਕਰਦੀਆਂ। ਪਿਆਰੀ ਸਾਧ ਸੰਗਤ ਜੀ, ਤੁਸੀਂ ਵੀ ਦਰਸ਼ਨ ਕਰ ਲਓ। ਪਿਆਰੀ ਸਾਧ ਸੰਗਤ ਜੀ, ਅੱਜ ਐਤਵਾਰ ਦਾ ਦਿਹਾੜਾ ਵਾ ਤੇ ਇਹ ਗੁਰਦੁਆਰੇ ਦਰਬਾਰ ਸਾਹਿਬ ਚੁਪਹਿਰਾ ਕੱਟਣ ਸੰਗਤਾਂ ਆਈਆਂ। ਦੇਖੋ, ਇੱਥੇ ਜਲ ਛਕਾਇਆ ਜਾ ਰਿਹਾ ਤੇ ਇਹ ਸਰੋਵਰ ਸਾਹਿਬ ਤੇ ਸੰਗਤਾਂ ਜਿਹੜੀਆਂ ਉਹ ਇਸ਼ਨਾਨ ਕਰ ਰਹੀਆਂ ਆਪਣੀ ਸ਼ਰਧਾ ਦੇ ਅਨੁਸਾਰ। ਸਾਹਮਣੇ ਨਿਸ਼ਾਨ ਸਾਹਿਬ ਵੀ ਆ ਬਾਬਾ ਜੀ ਦਾ। ਇਹ ਸੰਗਤਾਂ ਵੇਖੋ, ਪਰਕਰਮਾ ਦੀ ਸੇਵਾ ਕਰਦੀਆਂ ਹੋਈਆਂ। ਪਰਕਰਮਾ ਦੀ ਕਿੰਨੀ ਰੀਝ ਨਾਲ, ਕਿੰਨੀ ਰੀਝ ਨਾਲ ਸੰਗਤ ਜਿਹੜੀ ਹੈ ਪਰਕਰਮਾ ਦੀ ਸੇਵਾ ਕਰਦੀ ਹੈ। ਇਹ ਵੇਖੋ, ਨੌਜਵਾਨ ਲੜਕਾ ਇੱਕ ਬਹੁਤ ਵਧੀਆ ਸੇਵਾ ਕਰ ਰਿਹਾ। ਵੇਖੋ, ਇੱਧਰ ਵੇਖੋ, ਇੱਧਰ ਵੇਖੋ। ਇਸ ਤਰ੍ਹਾਂ ਰੀਝ ਨਾਲ ਜਿਹੜੀ ਆ ਸੇਵਾ ਸੰਗਤਾਂ ਨੂੰ ਵੀ ਗੁਰਦੁਆਰਿਆਂ 'ਚ ਜਾ ਕੇ ਕਰਨੀ ਚਾਹੀਦੀ ਹੈ। ਸੰਗਤਾਂ ਪਰਕਰਮਾ ਦੀ ਸੇਵਾ ਕਰ ਰਹੀਆਂ, ਪਰਕਰਮਾ ਨੂੰ ਜਲ ਦੇ ਨਾਲ, ਸਰੋਵਰ ਦੇ ਨਾਲ ਧੋ ਰਹੀਆਂ। ਸੰਗਤ ਜੀ, ਦਰਸ਼ਨ ਕਰੋ, ਰੱਜ ਕੇ ਦਰਸ਼ਨ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।